ਹਾਂਜੀ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਵੀਡੀਓ ਨੂੰ ਘਰ ਘਰ ਤੱਕ ਪਹੁੰਚਾ ਦਿਓ, ਕਿਉਂਕਿ ਜਿਹੜੀਆਂ ਤੁਸੀਂ ਦਵਾਈਆਂ ਦਾ ਥੱਬਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੇ ਹੋ, ਇਹ ਦਵਾਈਆਂ ਤੋਂ ਤੁਹਾਡਾ ਖਹਿੜਾ ਸੁੱਟ ਜੂਗਾ ਇੱਕ ਚੂਰਨ ਦੇ ਨਾਲ। ਉਹਦੇ ਫਾਇਦੇ ਇੰਨੇ ਨੇ, ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਘਰੇ ਬੈਠੇ ਆਪਣਾ ਇਲਾਜ ਕਰ ਸਕਦੇ ਹੋ ਇਸ ਚੂਰਨ ਦੇ ਨਾਲ। No Profit No Loss ਤੇ ਜਿਨ੍ਹਾਂ ਲੋਕਾਂ ਨੂੰ ਤੇਜ਼ਾਬ ਬਣਦਾਗਾ, ਤੇਜ਼ਾਬ ਸਵੇਰ ਤੋਂ ਕੈਪਸੂਲ ਖਾਂਦੇ ਨੇ, ਖਾਲੀ ਪੇਟ ਗੈਸ ਬਣਦੀ ਹੈ, ਕੈਪਸੂਲ ਜਾਂ ਦਵਾਈ ਖਾਦੇ ਤੋਂ ਬਿਨਾ ਉਹਨਾਂ ਦਾ ਪੇਟ ਹੈ ਪ੍ਰੋਪਰ ਸਾਫ਼ ਨਹੀਂ ਹੁੰਦਾ, ਕਬਜ਼ ਰਹਿੰਦੀ ਹੈ, ਪੇਟ ਭਾਰਾ ਰਹਿੰਦਾ, ਗੈਸ ਬਣੀ ਰਹਿੰਦੀ ਹੈ, ਛੋਟੀ ਆਂਤ ਵੱਡੀ ਆਂਤ ਹੈ ਜਿਹੜੀ ਪ੍ਰੋਪਰ ਉਹਨਾਂ ਦੀ ਸਾਫ਼ ਨਹੀਂ ਹੁੰਦੀ, ਸਿਰ ਦੇ ਵਿੱਚ ਦਰਦ ਹੈ, ਲੀਵਰ ਵੀ ਉਹਨਾਂ ਦਾ ਫੈਟੀ ਹੋਇਆ ਪਿਆ, ਲੀਵਰ ਤੇ ਵੀ ਪਰਤਾਂ ਚੜੀਆਂ ਹੋਈਆਂ ਨੇ। ਦੋਸਤੋ, ਇੱਕ ਚੂਰਨ ਦੇ ਨਾਲ ਤੁਸੀਂ ਆਪਣੀਆਂ ਅਨੇਕਾਂ ਪ੍ਰੋਬਲਮਾਂ ਹਟਾ ਸਕਦੇ ਹੋ। ਔਰ No Profit No Loss ਤੇ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਪੈਂਦੀਆਂ ਨੇ, ਕਿਹੜੇ ਕਿਹੜੇ ਹਰਬ ਪੈਂਦੇ ਨੇ, ਮੈਂ ਦਿਖਾਉਣਾ ਤੁਹਾਨੂੰ।
ਹਾਂਜੀ ਦੋਸਤੋ, ਇਹ ਖਾਸ ਕਿਸਮ ਦੀ ਹਰੜ ਹੈ, ਕੁਆਲਿਟੀ ਇਹਦੀ ਬਹੁਤ ਜ਼ਿਆਦਾ ਵਧੀਆ, ਇਹ ਇੱਕ ਇਹਦੇ ਵਿੱਚ ਪਾਈ ਜਾਂਦੀ ਹੈ। ਨਾਲ ਇਹਦੇ ਬਹੇੜਾ, ਇਹ ਵੀ ਬਹੁਤ ਵਧੀਆ ਕੁਆਲਿਟੀ ਦਾ ਬਹੇੜਾ ਜਿਹੜਾ ਇਹਦੇ ਵਿੱਚ ਸੁਕਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਪਾਇਆ ਜਾਂਦਾ ਹੈ। ਆਮਲਾ, ਸੁੱਕਾ ਆਮਲਾ ਜਿਹੜਾ ਉਹ ਵੀ ਇਹਦੇ ਵਿੱਚ ਜਿਹੜਾ ਪਾਇਆ ਜਾਂਦਾ ਹੈਗਾ, ਬਹੁਤ ਵਧੀਆ ਕੁਆਲਿਟੀ ਦਾ। ਤੇ ਤੁਸੀਂ ਨਾਲ ਦੇਖ ਰਹੇ ਹੋ ਇਹ ਸੁੰਢ ਹੈ, ਸੁੰਢ ਮਤਲਬ ਅਦਰਕ ਨੂੰ ਸੁਕਾ ਕੇ ਉਹਨੂੰ ਸੁੰਢ ਕਿਹਾ ਜਾਂਦਾ ਹੈ। ਹਿੰਗ ਹੈ, ਇਹ ਹਿੰਗ ਖਾਸ ਕੁਆਲਿਟੀ ਦੇ 10,000 ਰੁਪਏ ਜਿਹੜੀ ਕਿਲੋ ਹਿੰਗ ਹੈ ਇਹ ਮਿਲਦੀ ਹੈ। ਇਹ ਕਾਲਾ ਨਮਕ ਹੈ ਦੋਸਤੋ, ਕਾਲਾ ਨਮਕ ਵੀ ਬਹੁਤ ਜ਼ਿਆਦਾ ਗੁਣਕਾਰੀ ਹੁੰਦਾ। ਔਰ ਇਹ ਸੇਂਧਾ ਨਮਕ ਹੈ, ਔਰ ਸੇਂਧਾ ਨਮਕ ਜਿਹੜਾ ਆਮ ਨਮਕ ਨਹੀਂ ਹੁੰਦਾ, ਜਿਹੜਾ ਲਾਹੌਰ ਦੇ ਵਿੱਚ ਨਮਕ ਹੁੰਦਾ ਇਹ ਹੈ। ਔਰ ਦੋਸਤੋ ਇਹ ਹੈਗਾ ਨਿੰਬੂ ਦਾ ਸੱਤ, ਨਿੰਬੂ ਦਾ ਸੱਤ ਵੀ ਇਹਦੇ ਵਿੱਚ ਪਾਇਆ ਜਾਂਦਾ, ਸੇਂਧਾ ਨਮਕ ਹੈ। ਇੱਕ ਆਇਓਡੀਨ ਜਿਹੜਾ ਨਮਕ ਆ ਉਹ ਵੀ ਪਾਇਆ ਜਾਂਦਾ। ਇਹ ਹੈਗਾ ਨਸਾਦਰ, ਨਸਾਦਰ ਵੀ ਇਹਦੇ ਵਿੱਚ ਜਿਹੜਾ ਪਾਇਆ ਜਾਂਦਾ ਦੋਸਤੋ। ਇਹ ਤੁਸੀਂ ਦੇਖ ਰਹੇ ਹੋ ਜਮੈਣਾ, ਇਹ ਚਾਰ ਪ੍ਰਕਾਰ ਦੀਆਂ ਜਿਹੜੀਆਂ ਜਮੈਣਾ ਨੇ, ਖਾਸ ਕੁਆਲਿਟੀ ਦੀਆਂ ਜਿਹੜੀਆਂ ਜਮੈਣਾ ਨੇ, ਸਾਫ਼ ਚੰਗੀ ਤਰ੍ਹਾਂ ਇਹਨੂੰ ਕਰਕੇ ਇਹ ਵੀ ਇਹਦੇ ਵਿੱਚ ਜਿਹੜੀਆਂ ਪਾਈ ਜਾਂਦੀਆਂ ਨੇ ਚੂਰਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕੁਆਲਿਟੀ ਕਿੰਨੀ ਵਧੀਆ। ਇਹ ਸਾਰੀਆਂ ਜਿਹੜੀਆਂ ਨੇ ਇਹਦੇ ਵਿੱਚ ਪਾਈ ਜਾਣੀਆਂ ਨੇ ਜੜੀ ਬੂਟੀਆਂ। ਤੁਸੀਂ ਦੇਖੋ ਜਮੈਣ ਕਿੰਨੀ ਵਧੀਆ ਤੇ ਸਾਫ਼ ਸੁਥਰੀ ਜਮੈਣ ਹੈ ਇਹ। ਇਹ ਚਾਰ ਪ੍ਰਕਾਰ ਦੀਆਂ ਜਿਹੜੀਆਂ ਜਮੈਣਾਂ ਨੇ ਉਹ ਪਾਈ ਜਾਂਦੀਆਂ ਨੇ। ਇਹ ਦੋਸਤੋ ਕਾਲੀ ਮਿਰਚ ਹੈ, ਪਿਓਰ ਕਾਲੀ ਮਿਰਚ ਹੈ। ਇਹ ਆਮ ਲੋਕ ਕੀ ਕਰਦੇ ਆ, ਬੀ ਦੇ ਦਿੰਦੇ ਨੇ, ਜਿਵੇਂ ਕਿ ਹੋਰ ਚੀਜ਼ਾਂ ਦੇ ਬੀਜ ਦੇ ਪਾ ਦਿੰਦੇ ਨੇ ਮਿਕਸ ਕਰਕੇ। ਇਹ ਪਿਓਰ ਕਾਲੀ ਮਿਰਚ ਹੈ। ਕਾਲੀ ਮਿਰਚ ਦਾ ਤੁਹਾਨੂੰ ਪਤਾ ਹੀ ਆ ਕਿੰਨੇ ਗੁਣ ਹੁੰਦੇ ਆ ਦੋਸਤੋ। ਇਹ ਸਾਰੀਆਂ ਜੜੀ ਬੂਟੀਆਂ ਪਾ ਕੇ ਔਰ ਇਹਦੇ ਵਿੱਚ ਇੱਕ ਦੋਸਤੋ ਇਹਦੇ ਵਿੱਚ ਜਿਹੜਾ ਪੁਦੀਨਾ ਗਾ ਉਹ ਵੀ ਪਾਇਆ ਜਾਂਦਾ। ਤੇ ਇਹ ਸਾਰੀਆਂ ਜੜੀ ਬੂਟੀਆਂ ਖਾਸ ਕੁਆਲਿਟੀ ਦੀਆਂ ਨੇ, ਵਧੀਆ ਨੇ, ਤੇ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਨੇ। ਦੋਸਤੋ ਆਪਾਂ ਕੱਲੀਆਂ ਕੱਲੀਆਂ ਚੀਜ਼ਾਂ ਪੀਸ ਕੇ ਇਹ ਚੂਰਨ ਹੁਣ ਤਿਆਰ ਹੋ ਚੁੱਕਿਆ, ਬਿਲਕੁਲ ਬਹੁਤ ਹੀ ਵਧੀਆ ਚੂਰਨ, ਬਹੁਤ ਹੀ ਵਧੀਆ ਇਹਦੇ ਵਿੱਚ ਹੁਣ ਖੁਸ਼ਬੂ ਆ ਰਹੀ ਹੈ। ਕੱਲੀ ਕੱਲੀ ਜਿਹੜੀ ਚੀਜ਼ ਪੀਸੀ ਆ ਦੋਸਤੋ, ਜਿਵੇਂ ਬਹੁਤ ਸਾਰੇ ਲੋਕਾਂ ਦੇ ਮੂੰਹ ਦੇ ਵਿੱਚ ਗੰਦਾ ਗੰਦਾ ਪਾਣੀ ਬਣ ਜਾਂਦਾ, ਐਸਿਡ ਬਣ ਜਾਂਦਾ, ਖੱਟੇ ਡਕਾਰ ਆਉਂਦੇ ਨੇ, ਰਾਤ ਨੂੰ ਗੰਦਾ ਗੰਦਾ ਪਾਣੀ ਵੀ ਬਾਹਰ ਆਉਂਦਾ ਰਹਿੰਦਾ, ਗੈਸ, ਕਬਜ਼, ਲੀਵਰ ਦੇ ਵਿੱਚ ਪ੍ਰੋਬਲਮ ਹੈ, ਘੱਟ ਬੁਖਾਰ ਹੈ, ਪੇਟ 'ਚ ਦਰਦ ਹੈ, ਚਰਬੀ ਹੈ ਜਿਗਰ ਦੇ ਵਿੱਚ, ਕੋਲੈਸਟ੍ਰੋਲ ਤੁਹਾਡਾ ਵਾਧਾ, ਦਮਾ, ਐਲਰਜੀ, ਫਾਈਬਰ ਮਤਲਬ ਹੋ ਜਾਂਦਾ, ਗਲੇ ਦੇ ਵਿੱਚ ਵੀ ਖਾਰਸ਼ ਹੋਣ ਲੱਗ ਜਾਂਦੀ ਹੈ, ਚੱਕਰ ਆਉਣ ਲੱਗ ਜਾਂਦੇ ਨੇ, ਬੀਪੀ ਘਟਦਾ ਜਾਂ ਵੱਧ ਜਾ, ਅਤੇ ਉਹਨਾਂ ਦਾ ਪਾਚਨ ਕਿਰਿਆ ਸਹੀ ਨਹੀਂ, ਪਿਸ਼ਾਬ ਆ ਜਿਹੜਾ ਘੱਟ ਆਉਂਦਾ, ਸੁੱਕੀ ਖੰਘ ਰਹਿੰਦੀ ਹੈ, ਗਲੇ ਦੇ ਵਿੱਚ ਵਾਰ-ਵਾਰ ਸੁੱਕ ਜਾਣਾ, ਪੇਟ ਸਾਫ਼ ਨਹੀਂ ਹੋਣਾ, ਪੇਟ ਦੇ ਵਿੱਚ ਕੀੜੇ ਹੋਣ, ਪੇਟ ਉਹਨਾਂ ਦਾ ਫੁੱਲਿਆ ਫੁੱਲਿਆ ਰਹਿੰਦਾ, ਵੱਡੀ ਆਂਤ ਛੋਟੀ ਆਂਤ ਆ ਜਿਹੜੀ ਸਫਾਈ ਨਹੀਂ ਆਉਂਦੀ, ਉਹਨਾਂ ਦਾ ਪਾਚਨ ਕਿਰਿਆ ਜਿਹੜੀ ਉਹ ਪੂਰੀ ਚੰਗਾ ਤਰ੍ਹਾਂ ਕੰਮ ਨਹੀਂ ਕਰ ਰਹੀ, ਲੀਵਰ ਦੇ ਵਿੱਚ ਵੀ ਪ੍ਰੋਬਲਮ ਹੈ ਦੋਸਤੋ, ਇਹ ਸਾਰੀਆਂ ਚੀਜ਼ਾਂ ਲਈ ਕੰਮ ਕਰਦਾ। ਅਤੇ ਬਹੁਤ ਸਾਰੇ ਲੋਕਾਂ ਦਾ ਕੋਲੈਸਟ੍ਰੋਲ ਵੀ ਵੱਧਦਾ ਰਹਿੰਦਾ, ਕੋਲੈਸਟ੍ਰੋਲ ਦੇ ਕਰਕੇ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਬੰਦੇ ਨੂੰ ਖੜ੍ਹੀਆਂ ਹੋ ਜਾਂਦੀਆਂ ਨੇ। ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਰਹਿੰਦਾ, ਮਤਲਬ ਖਾਧਾ ਪੀਤਾ ਉੱਪਰ ਹੀ ਬਣਿਆ ਰਹਿੰਦਾ ਬੰਦਿਆਂ ਦੇ, ਬਹੁਤ ਜ਼ਿਆਦਾ ਮਤਲਬ ਇੱਦਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਨੇ ਸਾਰੇ ਦੋਸਤਾਂ ਨੂੰ, ਅਤੇ ਉਹਨਾਂ ਲਈ ਬਹੁਤ ਵਧੀਆ ਚੂਰਨਾ ਦੋਸਤੋ, ਇੱਕ ਵਾਰ ਜ਼ਰੂਰ ਤੁਸੀਂ ਵਰਤ ਕੇ ਦੇਖੋ। ਇਹ ਕੱਲੀਆਂ ਕੱਲੀਆਂ ਚੀਜ਼ਾਂ ਅਸੀਂ ਪੀਸ ਲਈਆਂ ਨੇ, ਮਿਕਸ ਕਰਾਂਗੇ, ਖਾਸ ਕਰਕੇ ਕੁਆਲਿਟੀ ਦਾ ਧਿਆਨ ਰੱਖਣ ਦਾ। ਬਹੁਤ ਸਾਰੇ ਲੋਕ ਇਹੀ ਚੂਰਨਾ ਉਹਨਾਂ ਦਾ, ਉਹਦੇ ਘੱਟ ਫਾਇਦੇ ਨੇ, ਪਰ ਇਹਦੇ ਤਾਂ ਫਾਇਦੇ ਵੀ ਬਹੁਤ ਨੇ। ਕੋਈ 2000 ਦਾ, ਕੋਈ 3000 ਦਾ, ਕੋਈ 1500 ਦਾ ਇਹ ਵੇਚ ਰਿਹਾ ਸੀ। No Profit No Loss 'ਤੇ ਵੰਡ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਲੋਕ ਤੇਜ਼ਾਬ ਦੇ ਸਵੇਰੇ ਉੱਠ ਕੇ ਖਾਲੀ ਪੇਟ ਕੈਪਸੂਲ ਖਾਂਦੇ ਆ, ਉਹਨਾਂ ਦੇ ਕੈਪਸੂਲ ਵੀ ਬੰਦ ਹੋ ਜਾਣਗੇ ਦੋਸਤੋ। ਜਿੰਨਾ ਮਰਜ਼ੀ ਤੇਜ਼ਾਬ ਐਸਿਡ ਤੁਹਾਡੇ ਬਣ ਰਿਹਾ, ਤੁਸੀਂ ਇੱਕ ਵਾਰ ਜ਼ਰੂਰ ਇਹਨੂੰ ਵਰਤ ਕੇ ਦੇਖੋ ਅਤੇ ਹੋਰਾਂ ਲੋਕਾਂ ਨੂੰ ਵੀ ਦੱਸੋ। ਅਸੀਂ ਪਹਿਲਾਂ 2 ਕੁਆਂਟਲ ਤਿਆਰ ਕਰਿਆ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡਾ 2 ਕੁਆਂਟਲ ਕਦੋਂ ਲੱਗ ਗਿਆ। ਇਹਦੇ ਬਹੁਤ ਹੀ ਵਧੀਆ ਰਿਜ਼ਲਟ ਆ ਰਹੇ ਨੇ ਦੋਸਤੋ। ਜਿਨ੍ਹਾਂ ਦਾ ਪੇਟ ਵੱਧ ਰਿਹਾ, ਪੇਟ ਦੀ ਚਰਬੀ ਵੀ ਵੱਧ ਰਹੀ ਹੈ, ਅਤੇ ਉਹਨੂੰ ਵੀ ਕੰਟਰੋਲ ਦੇ ਵਿੱਚ ਕਰਦਾ ਗਾ ਇਹ। ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਤੁਸੀਂ ਇਹ ਪੈਕਟ ਘੱਟੋ ਘੱਟ 2-2 3-3 ਆਪਣੇ ਘਰੇ ਮੰਗਵਾ ਕੇ ਰੱਖੋ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦਿਓ ਤਾਂ ਕਿ ਉਹ ਵੀ ਠੀਕ ਰਹਿਣ। ਦੋਸਤੋ, ਵੀਡੀਓ ਨੂੰ ਅੱਗ ਵਾਂਗੂ ਫੈਲਾ ਦਿਓ। ਇਹਦੇ ਵਿੱਚ ਆ ਸਾਰੀਆਂ ਜੜੀ ਬੂਟੀਆਂ ਪਾਈਆਂ ਜਾਂਦੀਆਂ। ਹੁਣ ਚੂਰਨਾ ਜਿਹੜਾ ਬਿਲਕੁਲ ਤਿਆਰ ਹੋ ਚੁੱਕਿਆ, ਅਸੀਂ ਇਕੱਲੇ ਇਕੱਲੇ ਨੂੰ ਪੀਸਿਆ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ, ਘਰ ਬੈਠੇ ਮੰਗਵਾਓ, ਖਾਓ, ਰੋਗਾਂ ਤੋਂ ਬਚੋ।